ਆਹ ਸੀਨ ਦੇਖ ਕੇ ਤੁਹਾਨੂੰ ਐਂ ਜੇ ਲੱਗਦਾ ਹੋਣਾ ਜਿਵੇਂ ਕਿਸੇ ਗੀਤ ਦੀ ਸ਼ੂਟਿੰਗ ਚੱਲੀ ਜਾਂਦੀ ਆ। ਅਸਲ ਵਿੱਚ ਇਹ ਗੀਤ ਦੀ ਸ਼ੂਟਿੰਗ ਨਹੀਂ ਸੱਜਣੋ, ਇਹ ਬਾਈ ਯਾਦ ਦੇ ਦਾਨੀ ਸਟੱਡ ਫਾਰਮ ਦੀਆਂ ਅਸੀਂ ਤੁਹਾਨੂੰ ਝਲਕੀਆਂ ਦਿਖਾ ਰਹੇ ਹਾਂ। ਆਹ ਹਵੇਲੀ ਟਾਈਪ ਜਿਹਾ ਫਾਰਮ ਦੇਖ ਕੇ ਨਾ ਐਂ ਜੇ ਲੱਗਦਾ ਜਿਵੇਂ ਆਪਾਂ 40-50 ਸਾਲ ਪਹਿਲਾਂ ਵਾਲੀ ਦੁਨੀਆ 'ਚ ਫਿਰਦੇ ਹੁੰਨੇ ਆ। ਇਹ ਜਿੰਨਾ ਤਕੜਾ ਤੁਹਾਨੂੰ ਫਾਰਮ ਵੀਡੀਓ ਦੇ ਵਿੱਚ ਦਿਖਦਾ ਨਾ, ਓਨੇ ਹੀ ਇੱਥੇ ਜਾਨਵਰ ਆ। ਜੇ ਤੁਸੀਂ ਸੱਜਣੋ ਬਾਈ ਦੇ ਫਾਰਮ ਬਾਰੇ ਪੂਰੀ ਜਾਣਕਾਰੀ ਚਾਹੁੰਦੇ ਆ ਨਾ, ਤਾਂ ਤੁਸੀਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫੇਰ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲਵਾਂਗੇ ਵੀ ਕਿੱਥੋਂ ਸ਼ੌਂਕ ਪਿਆ, ਕਿੱਥੋਂ ਜਾਨਵਰ ਲੈ ਕੇ ਆਂਦੇ ਤੇ ਕਿੰਨੇ ਜਾਨਵਰ ਰੱਖੇ ਆ ਇੱਥੇ ਤੇ ਕਿੰਨਾ ਖਰਚਾ ਆ ਗਿਆ। ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਸਾਡੀ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਆ ਘੋੜੀ ਬਾਰੇ ਗੱਲ ਕਰਾਂਗੇ ਜਿਹੜੀ ਬਾਈ ਦੇ ਫਾਰਮ ਤੇ ਮੈਨੂੰ ਬੜੀ ਸੋਹਣੀ ਲੱਗੀ ਆ ਸੱਜਣੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਨਾਮ ਦੱਸਦਾ। ਨਾਮ ਇਹਦਾ ਗੁਰਦਿੱਤੀ ਆ, ਮਾਰਵਾੜੀ ਨਸਲ ਆ ਦੋਸਤੋ। ਪਿਓ ਇਹਦਾ ਦਿਲਬਾਗ ਰਣੀਏ ਵਾਲਾ ਘੋੜਾ, ਮਾਂ ਇਹਦੀ ਅਲੀ ਕਿਰਲਗੜ੍ਹ ਲੈਣ ਦੀ ਬੱਚੀ ਆ। ਦੇਖਣ ਨੂੰ ਨਾ ਆਪਾਂ ਨੂੰ ਇਹ ਘੋੜੀ ਲੱਗਦੀ ਆ। ਮੈਂ ਪਹਿਲਾਂ ਜਿਵੇਂ ਕਿਹਾ ਸੀਗਾ ਨਾ ਵੀ ਦੇਖੋ ਬਾਈ ਦੇ ਫਾਰਮ ਤੇ ਮੈਨੂੰ ਘੋੜੀ ਬਹੁਤ ਸੋਹਣੀ ਲੱਗੀ, ਇਹ ਦੇਖਣ ਨੂੰ ਘੋੜੀ ਲੱਗਦੀ ਆ, ਪਰ ਉਮਰ ਇਹਦੀ 27 ਮਹੀਨੇ ਆ ਜੀ, ਦੋ ਦੰਦ ਲੱਗੀ ਆ ਜੀ ਦੋਸਤੋ। ਤੇ ਕੱਦ ਇਹਦਾ 62 ਇੰਚ ਆ। ਕੱਦ ਦੇਖ ਕੇ ਮੈਨੂੰ ਵੀ ਘੋੜੀ ਲੱਗੀ ਆ, ਤੁਹਾਨੂੰ ਵੀ ਇਹ ਘੋੜੀ ਲੱਗਦੀ ਹੋਣੀ ਆ, ਕਿਉਂਕਿ ਹੈਵੀ ਬੋਡੀ ਸਟਰਕਚਰ ਦੀ ਵਛੇਰੀ ਆ ਦੋਸਤੋ। ਮੱਥੇ ਪਟਾ, ਇੱਕ ਪੈਰ ਚਿੱਟਾ, ਵਾਲ ਭੌਰੀ ਦੀ ਜਮਾਂ ਸਾਫ਼ ਆ। ਆਉਣ ਵਾਲੇ ਸਮੇਂ 'ਚ ਸ਼ੋਅ ਕੁਵਾਲਟੀ ਬੱਚੇ ਬੱਚੀਆਂ ਪੈਦਾ ਕਰੂਗੀ ਦੋਸਤੋ। ਬਾਈ ਨੇ ਚੰਗੀ ਚੰਗੀ ਬਰੀਡ ਦਾਨੀ ਸਟੱਡ ਫਾਰਮ ਤੇ ਰੱਖੀ ਹੋਈ ਆ। ਕਈ ਵਛੇਰੀਆਂ ਵਿਕਾਊ ਵੀ ਆ ਇੱਥੇ ਤੇ ਦੋ ਤਿੰਨ ਬਾਈ ਕੋਲੇ ਘੋੜੇ ਆ, ਉਹਨਾਂ ਦੀ ਆਪਾਂ ਫੇਰ ਵੀਡੀਓ ਕਰਾਂਗੇ। ਤੇ ਹੋਰ ਜਾਣਕਾਰੀ ਲੈਣ ਵਾਸਤੇ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਤੇ ਖੁੱਲੇ ਸੁਭਾਅ ਦਾ ਬੰਦਾ ਬਾਈ, ਤੇ ਇੱਕ ਵਾਰ ਤੁਸੀਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਧੰਨਵਾਦ ਜੀ।